ਸਤਿ ਸ਼੍ਰੀ ਅਕਾਲ ਜੀ। ਅਸੀਂ ਬਣਾਇਆ ਹੈ ਅੱਜ ਸਾਗ ਤੇ ਸਾਗ ਲਗਭਗ ਬਣ ਚੁੱਕਿਆ ਹੈ ਤੇ ਸਾਗ ਨੂੰ ਆਲਣ ਪਾ ਕੇ ਘੋਟ ਲੈਂਦੇ ਆ। ਵੈਸੇ ਅਸੀਂ ਆਲਣ ਪਾ ਕੇ ਪਹਿਲਾਂ ਘੋਟਿਆ ਹੋਇਆ ਵਾ ਤੇ ਹੁਣ ਇਹਨੂੰ ਸਵਾਰ ਕੇ ਘੋਟ ਲੈਂਦੇ ਆ। ਸਾਗ ਜਮਾਂ ਤਿਆਰ ਆ, 2 ਵਜੇ ਦਾ ਧਰਿਆ ਵਾ, ਹੁਣ ਜਾ ਕੇ ਬਣਿਆ ਏ। ਸਾਗ ਬਹੁਤ ਵਧੀਆ ਬਣਿਆ ਲੱਗਦਾ, ਸਮੈਲ ਵੀ ਬਹੁਤ ਸੋਹਣੀ ਆ ਰਹੀ ਹੈ। ਇਹਨੂੰ ਸਵਾਰ ਕੇ ਘੋਟ ਲੈਂਦੇ ਆ ਆਪਾਂ ਤੇ ਬਹੁਤ ਵਧੀਆ ਸਾਗ ਬਣਿਆ ਲੱਗਦਾ। ਨਜ਼ਦੀਕ ਲੈ ਕੇ ਔਖਾ ਸਾਗ। ਬਸ ਇਹ ਸਾਗ ਲਾਸਟ ਵਾਰੀ ਦਾ ਇਹ ਜਾਂਦਾ ਜਾਂਦਾ, ਹੁਣ ਸਾਗ ਨਹੀਂ ਮਿਲਦਾ ਕਿਤੇ ਤੇ ਥੋੜ੍ਹਾ ਜਿਹਾ ਮਿਲਿਆ ਸੀ ਤੇ ਅੱਜ ਵਲੌਗ ਬਣਾ ਲਈਏ ਸਾਗ ਵਾਲਾ। ਬਹੁਤ ਵਧੀਆ ਬਣਿਆ, ਬਹੁਤ ਸੋਹਣਾ ਘੁਲਿਆ ਵਾ। ਪਾਲਕ, ਮੇਥੇ, ਮੇਥੀ ਸਾਰਾ ਕੁਛ ਪਾਇਆ ਇਹਦੇ ਵਿੱਚ, ਜਿਹੜਾ ਸਾਗ ਦਾ ਮਟੀਰੀਅਲ ਪੈਂਦਾ ਵਾ ਉਹ ਪਾਇਆ। ਬਹੁਤ ਸੋਹਣਾ ਸਾਗ ਬਣ ਗਿਆ ਜੀ। ਆਜੋ ਜੀ, ਕਿਹਨੂੰ ਕਿਹਨੂੰ ਪਸੰਦ ਆ? ਕੈਨੇਡਾ ਅਮਰੀਕਾ 'ਚ ਬੈਠੇ ਪੰਜਾਬੀ ਸਾਗ ਖਾ ਲਓ, ਸਪੈਸ਼ਲ ਤੁਹਾਡੇ ਵਾਸਤੇ ਸਾਗ ਬਣਿਆ ਏ। ਕੈਨੇਡਾ ਤੋਂ ਕੋਈ ਆਏ ਨੇ ਆਂਟੀ ਅੰਕਲ, ਉਹ ਪੱਕੇ ਉੱਧਰ ਹੀ ਰਹਿੰਦੇ ਨੇ ਤੇ ਉਹਨਾਂ ਨੇ ਸਾਗ ਖਾਣਾ ਸੀ, ਉਹਨਾਂ ਦੀ ਸਿਫਾਰਿਸ਼ ਤੇ ਸਾਗ ਬਣਿਆ। ਉਹਨਾਂ ਦੇ ਹੀ ਭੇਜਣਾ ਵਾ ਤੇ ਅਸੀਂ ਆਪਾਂ ਉਹਨਾਂ ਨੂੰ ਬਣਾ ਤਾ ਵਾ ਸਾਗ। ਪਸੰਦ ਆ ਉਹਨਾਂ ਨੂੰ। ਵੈਸੇ ਸਾਗ ਪਹਿਲਾਂ ਵੀ ਬਣਾ ਕੇ ਭੇਜਿਆ ਸੀ ਇੱਕ ਵਾਰੀ, ਅੱਜ ਫਿਰ ਬਣਾ ਕੇ ਭੇਜਾਂਗੇ। ਤੇ ਇਹ ਸਾਡਾ ਅੱਜ ਦਾ ਵਲੌਗ ਆ, ਕਿਵੇਂ ਲੱਗਿਆ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸੋ thank you ਜੀ।